ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਅੱਜ ਆਪਾਂ ਸੁਬਾਹ ਦੀ ਵੀਡੀਓ ਬਣਾ ਰਹੇ ਹਾਂ ਜੀ ਤੇ ਨੀਡਲ ਵਰਕ ਦਾ ਫਸਟ ਸੂਟ ਜਿਹੜਾ ਆਪਾਂ ਨੀਡਲ ਵਰਕ ਦਾ ਲਾਇਆ ਹੋਇਆ ਤੇ ਪ੍ਰਾਈਜ਼ ਆਪਾਂ ਮੈਂਸ਼ਨ ਕਰਤਾ, ਤੇ ਬਾਕੀ ਸੂਟ ਵੀ ਆਪਾਂ ਨੀਡਲ ਵਰਕ ਮਸ਼ੀਨੀ ਸੂਟ ਲਾਏ ਹੋਏ ਆ ਤੇ ਪ੍ਰਾਈਜ਼ ਵੀ ਬਹੁਤ ਘੱਟ ਹੈ। ਸਾਰਾ ਵਰਕ ਬਾਰੇ ਸਾਰਾ ਕੁਝ ਦੱਸਿਆ ਜਾਊਗਾ ਤੇ ਫੈਬਰਿਕ ਵੀ ਦੱਸਿਆ ਜਾਊਗਾ ਤੁਹਾਨੂੰ ਸਾਰਾ ਇਸ ਵੀਡੀਓ ਦੇ ਵਿੱਚ। ਆ ਜੀ ਆਪਣੇ ਕੋਲੇ ਗਲਾਸ ਸਿਲਕ ਦੇ ਸੂਟ ਹੈ ਤੇ ਇਹ ਸੂਟ ਤੁਸੀਂ ਤੁਹਾਨੂੰ ਵਰਕ ਕਰਾਉਣ ਦੀ ਲੋੜ ਨਹੀਂ ਜੀ, ਤੁਸੀਂ ਇਵੇਂ ਇੱਦਾਂ ਹੀ ਪਾ ਸਕਦੇ ਆ, ਵੇਅਰ ਕਰ ਸਕਦੇ ਆ। ਤੇ ਇਹਦਾ ਪ੍ਰਾਈਜ਼ ਵੀ ਬਹੁਤ ਘੱਟ ਹੈ। ਵਿਦ ਦੁਪੱਟਾ ਜੀ ਆਪਾਂ ਨੂੰ 1400 ਦਾ ਪਊਗਾ ਸੂਟ ਇਹ, ਵਿਦ ਦੁਪੱਟਾ 1400 ਦਾ ਸੂਟ ਪਊਗਾ ਜੀ ਤੇ 5 ਮੀਟਰ ਕੱਪੜਾ। ਇਹ ਆਪਾਂ ਤੁਹਾਨੂੰ ਇੱਕ ਹੋਰ ਸੂਟ ਦਿਖਾਉਂਦੇ ਹਾਂ ਤੇ ਬਹੁਤ ਸੋਹਣਾ ਬਣਿਆ ਹੋਇਆ ਕਰੇਪ ਦੇ ਵਿੱਚ ਸੂਟ ਹੈ ਜੀ ਇਹ। ਇਹਨੂੰ ਕਿਸੇ ਵੀ ਕਲਰ ਵਿੱਚ ਕਸਟਮਾਈਜ਼ ਕਰਵਾ ਸਕਦੇ ਆ, ਕਿਸੇ ਵੀ ਫੈਬਰਿਕ ਤੇ ਵਰਕ ਬਹੁਤ ਸੋਹਣਾ ਲੱਗੂਗਾ ਜੀ। ਤੇ ਲਓ ਜੀ, ਆਪਾਂ ਸੂਟ ਜਿਹੜਾ ਕੀਤਾ ਹੋਇਆ ਕਲਰ 'ਚ ਕਸਟਮਾਈਜ਼ ਕਰਾ ਸਕਦੇ ਹਾਂ। ਇਹ ਨਾ ਤਾਂ ਮਹਿਰੂਨ ਹੈ, ਨਾ ਕੌਫੀ ਕਲਰ ਹੈ, ਮਿਕਸ ਜਿਹਾ ਕਲਰ ਹੈ ਜੀ, ਬਹੁਤ ਨਵਾਂ ਜਿਹਾ ਕਲਰ ਹੈ, ਜਿਵੇਂ ਪਰਪਲ ਦੇ ਵਿੱਚ ਸਾਰਾ ਮਿਕਸ ਜਿਹਾ ਤੇ ਕਲਰ ਵੀ ਬਹੁਤ ਸੋਹਣਾ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਆ ਤੇ ਪ੍ਰਾਈਜ਼ ਬਹੁਤ ਘੱਟ ਹੈ। ਤੇ ਜਿਹੜਾ ਭੈਣ ਦੇ ਪਾਇਆ ਹੋਇਆ ਸੂਟ ਹੈ, ਉਹਦਾ ਵੀ ਤੁਹਾਨੂੰ ਪ੍ਰਾਈਜ਼ ਮੈਂਸ਼ਨ ਕਰਤਾ ਜੀ। ਆਪਾਂ ਸਾਰੇ ਸੂਟਾਂ ਦੇ ਪ੍ਰਾਈਜ਼ ਮੈਂਸ਼ਨ ਕਰਿਆ ਕਰਾਂਗੇ ਭੈਣਾਂ, ਕਿਉਂਕਿ ਬਹੁਤ ਦਿੱਕਤ ਹੁੰਦੀ ਸਾਰੀਆਂ ਭੈਣਾਂ ਨੂੰ, ਹੈ ਨਾ। ਤੇ ਸਾਰੇ ਪ੍ਰਾਈਜ਼ ਆਪਾਂ ਮੈਂਸ਼ਨ ਕਰਿਆ ਕਰਾਂਗੇ। ਜਿਹੜਾ ਭੈਣ ਦੇ ਸੂਟ ਪਾਇਆ ਹੋਇਆ ਜੀ ਵਾਲੀ ਜੋਰਜੱਟ ਦੇ ਵਿੱਚ ਕਰਵਾਇਆ ਹੋਇਆ, ਜਿਹੜੀ ਵਧੀਆ ਵਾਲੀ ਜੋਰਜੱਟ ਹੁੰਦੀ ਹੈ, ਨੈਚੁਰਲ ਜੋਰਜੱਟ ਦੇ ਵਿੱਚ ਕਰਵਾਇਆ ਹੋਇਆ ਸੂਟ। ਤੇ ਇਹ ਤੁਹਾਨੂੰ ਪ੍ਰਾਈਜ਼ ਮੈਂਸ਼ਨ ਕਰਤਾ ਜੀ, 2400 ਦਾ ਪਊਗਾ। ਤੇ ਬਹੁਤ ਸੋਹਣਾ ਵਰਕ ਹੈ ਜੀ, ਜਿਹੜਾ ਵਰਕ ਦੀ ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਤੇ ਇਹਦਾ ਪ੍ਰਾਈਜ਼ ਤੁਹਾਨੂੰ ਮੈਂਸ਼ਨ ਕਰਤਾ ਜੀ। ਇਹ ਵੀ ਤੁਹਾਨੂੰ 800-800 ਦੇ ਸੂਟ ਪੈਣਗੇ। ਕਿੰਨੇ ਸੋਹਣੇ ਪਸ਼ਮੀਨੇ ਦੇ ਵਿੱਚ ਸੂਟ ਬਣੇ ਹੋਏ ਆ, ਜਿਹੜਾ ਪਿਓਰ ਪਸ਼ਮੀਨਾ ਜੀ, ਰਾਮਟੈਕਸ ਏਕੇ ਟੈਕਸ ਦੇ ਵਿੱਚ ਆਪਾਂ ਰੈਡੀ ਕੀਤੇ ਹੈ ਤੇ ਪ੍ਰਾਈਜ਼ ਵੀ ਬਹੁਤ ਘੱਟ ਹੈ ਜੀ, 800-800 ਦੇ ਸੂਟ ਪੈਣਗੇ। ਬਾਜੂ ਤੇ ਵੀ ਵਰਕ ਹੈਗਾ। ਇਹ ਤੁਹਾਨੂੰ 800-800 ਦੇ ਪੈਣਗੇ। ਪ੍ਰਾਈਜ਼ ਆਪਾਂ ਸਾਰਿਆਂ ਸੂਟਾਂ ਦਾ ਮੈਂਸ਼ਨ ਕਰਿਆ ਕਰਾਂਗੇ ਹਰ ਵੀਡੀਓ ਦੇ ਵਿੱਚ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਐਂਡ ਤੇ ਤੁਹਾਨੂੰ ਹੋਰ ਸੂਟਾਂ ਦੇ ਵੀ ਆਪਾਂ ਦੱਸਿਆ ਕਰਾਂਗੇ ਬਾਰੇ ਤੇ ਤੁਹਾਨੂੰ ਸਾਰਾ ਦੱਸਿਆ ਕਰਾਂਗੇ ਡਿਟੇਲ 'ਚ, ਕਿਵੇਂ ਆਪਾਂ ਵੀ ਸਾਰਾ ਵਰਕ ਦਾ ਕੀ ਪ੍ਰਾਈਜ਼ ਆਪਾਂ ਨੂੰ ਕਿਵੇਂ ਪੈਂਦਾ, ਹੈ ਨਾ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ। ਆਪਣੇ ਚੈਨਲ ਤੇ ਨਵੇਂ ਆ ਤੇ ਆਪਣੇ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਲਓ। ਭੈਣਾਂ ਸਬਸਕ੍ਰਾਈਬ ਨਹੀਂ ਕਰਦੀਆਂ, ਨਾ ਭੈਣਾਂ ਲਾਈਕ ਕਰਦੀਆਂ ਵੀਡੀਓ ਦੇਖ ਕੇ, ਹੈ ਨਾ। ਤੇ ਲਾਈਕ ਵਾਲਾ ਵੀ ਬਟਨ ਨਾਲ ਹੀ ਹੁੰਦਾ ਤੇ ਤੁਸੀਂ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਤੇ ਆਹ ਆਪਾਂ ਸੂਟ ਦੋ ਤਿਆਰ ਕੀਤੇ ਸੀ, ਇੱਕ ਬਲੈਕ ਕੀਤਾ ਸੀ, ਇੱਕ ਆਪਾਂ ਰੈੱਡ ਕੀਤਾ ਸੀ ਜੀ। ਤੇ ਦੋ ਸੂਟ ਰੈਡੀ ਕਰਵਾਉਣੇ ਹੋਣ ਤੁਸੀਂ, ਇਹ ਕੋਟ ਸੈੱਟ ਹੈ। ਕੋਟ ਸੈੱਟ ਭੈਣਾਂ ਬਹੁਤ ਪਸੰਦ ਕਰਦੀਆਂ, ਜਿਹੜੀਆਂ ਭੈਣਾਂ ਨਹੀਂ ਵੀ ਜੋਬ ਵਗੈਰਾ ਜਾਂਦੀਆਂ ਨਾ, ਤੇ ਐਵੇਂ ਦੇ ਕੋਟ ਸੈੱਟ ਵੀ ਬਹੁਤ ਸੋਹਣੇ ਲੱਗਦੇ ਇੱਥੇ ਜੀ ਪੈਣ ਵਾਲੇ। ਇਹ ਆਪਾਂ ਖਾਦੀ ਮਸਲੀਨ ਦੇ ਵਿੱਚ ਕੀਤੇ ਆ, ਕਿਉਂਕਿ ਕੋਟ ਸੈੱਟ ਦੇ ਵਿੱਚ ਐਵੇਂ ਹੁੰਦਾ, ਲਾਈਨਿੰਗ ਲੱਗੀ ਹੋਈ ਹੈ ਤੇ ਇਹਨੂੰ ਕੋਈ ਕੁਛ ਵੀ ਪਾਉਣ ਦੀ ਲੋੜ ਨਹੀਂ। ਜਿਵੇਂ ਕੋਈ ਵੀ ਅਗਲਾ ਕਿਸੇ ਵੀ ਜੋਬ ਤੇ ਜਾਂਦਾ, ਵੀਅਰ ਕਰ ਸਕਦਾ, ਕਿਤੇ ਵੀ ਸੂਟ ਇਹ ਪਹਿਨ ਸਕਦਾ ਤੇ ਬਹੁਤ ਸੋਹਣਾ ਲੱਗੂਗਾ। ਇਹ 'ਤੇ ਦੁਪੱਟਾ ਲੈਣ ਦੀ ਕੋਈ ਲੋੜ ਨਹੀਂ, ਇਹ ਕੋਟ ਸੈੱਟ ਹੈ ਜੀ। ਇਹ ਕਿਤੇ ਵੀ ਕਿਸੇ ਫੰਕਸ਼ਨ ਦੇ ਵਿੱਚ ਹੀ ਪਹਿਨਣ ਵਾਲਾ ਤੇ ਕਿਸੇ ਵੀ ਜੋਬ ਵਗੈਰਾ ਜਾਂਦੇ ਆਪਾਂ, ਡੇਲੀ ਜਾਂਦੇ ਹਾਂ, ਉੱਥੇ ਵੀ ਪਹਿਨਣ ਵਾਲਾ ਸੂਟ ਹੈ ਜੀ ਇਹ।
ਤੇ ਕਿੰਨਾ ਇਹਦੇ ਦੁਪੱਟੇ ਲੈਣ ਦੇ ਦੁਪੱਟੇ ਦਾ ਖਰਚਾ ਤੁਹਾਨੂੰ ਪੈਣਾ ਨਹੀਂ ਜੀ ਇਹਦੇ 'ਚ। ਤੇ ਇਹ ਆਪਾਂ ਕੀਤਾ ਸੀ ਬਲੈਕ ਕਲਰ ਦਾ ਸੂਟ ਜੀ। ਤੇ ਆਪਣੇ ਜੀ ਚੈਨਲ ਤੇ ਜਿਹੜੇ ਨਵੇਂ ਵੀ ਹੈ ਤੇ ਪੁਰਾਣੇ ਵੀ ਹੈ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਇੱਕ ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਜੀ Kaur Boutique 11, ਤੋਂ ਉੱਥੇ ਵੀ ਆਪਾਂ ਸਾਰੇ ਸੂਟਾਂ ਦੀਆਂ ਜਦੋਂ ਸੂਟ ਰੈਡੀ ਹੋ ਜਾਂਦਾ ਆਪਾਂ ਉੱਥੇ ਵੀਡੀਓ ਪਾਉਂਦੇ ਹਾਂ ਜੀ। Song ਲਾ ਕੇ ਆਪਾਂ ਉੱਥੇ ਵੀਡੀਓ ਜ਼ਰੂਰ ਪਾਉਂਦੇ ਹੁੰਦੇ ਹਾਂ। ਇੱਥੇ ਆਪਾਂ ਜਿਹੜਾ ਸੂਟ ਪਾਉਂਦੇ ਹਾਂ ਵੀਡੀਓ ਦੇ ਵਿੱਚ, ਇਹਦੇ 'ਚ ਦੱਸਿਆ ਜਾਂਦਾ, ਉੱਥੇ ਆਪਾਂ ਜੀ ਵੀ ਬੋਲਦੇ ਨਹੀਂ, ਆਪਾਂ Song ਲਗਾ ਕੇ ਤੇ ਵੀਡੀਓ ਪਾਉਂਦੇ ਹੁੰਦੇ ਹਾਂ। ਤੇ ਇਹ ਆਪਣੀ ਜੀ ਅੱਜ ਦੀ ਵੀਡੀਓ ਸੀ। ਤੇ ਭੈਣ ਬਣ ਕੇ ਮੇਰੀ ਇੱਕ ਰਿਕਵੈਸਟ ਹੀ ਆ ਤੇ ਤੁਸੀਂ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ। ਤੇ ਆਹ ਦੇਖੋ ਜੀ, ਆਪਾਂ ਜਿਹੜਾ ਫੁਲਕਾਰੀ ਸੂਟ ਰੈਡੀ ਕੀਤਾ ਸੀ ਤੇ ਪ੍ਰਾਈਜ਼ ਵੀ ਤੁਹਾਨੂੰ ਮੈਂਸ਼ਨ ਕਰਤਾ। ਪ੍ਰਾਈਜ਼ ਵੇਖੋ ਤੁਸੀਂ, ਬਹੁਤ ਘੱਟ ਹੈ। ਸਾਰਾ ਸੂਟ ਫੁਲਕਾਰੀ ਨਾਲ ਦੇ ਟਾਂਕੇ ਨਾਲ ਭਰਿਆ ਹੋਇਆ ਤੇ ਇਹਦਾ ਨਾਲ ਦੁਪੱਟਾ ਟਾਈ ਐਂਡ ਡਾਈ ਦਾ ਤੇ ਲੈਸ ਹੀ ਲੱਗੀ ਹੈ ਜੀ 400-500 ਦੀ, 500 ਦੇ ਉੱਪਰ ਲੈਸ ਹੀ ਲੱਗੀ ਹੈ, ਤੁਸੀਂ ਆਪ ਪਤਾ ਨਾ। ਫਿਰ 100-200 ਉੱਪਰ ਆਪਾਂ ਲਾਉਣ ਵਾਲੇ ਵੀ ਲੈ ਲੈਂਦੇ ਆ ਨਾ, ਜਿਹੜੇ ਟੇਲਰ ਲਾਉਂਦੇ ਆ। ਡੌਗੀ ਲਿਆਂਦਾ ਜਿਹਦੇ ਵਿੱਚ ਚੌਂ ਚੌਂ ਕਰੀ ਜਾਂਦਾ ਤੇ ਭੁੱਖਾ ਵਿਚਾਰੇ ਨੂੰ ਦੁੱਧ ਵੀ ਪਿਆਉਣਾ ਨੂੰ। ਤੇ ਅੱਜ ਹੁਣ ਜਿਹੜੇ ਆਪਾਂ ਵੀਡੀਓ ਪਾਈ ਸੀ ਤਾਂ ਤੁਹਾਨੂੰ ਪਸੰਦ ਵੀ ਉਮੀਦ ਕਰਦੇ ਹਾਂ ਅਸੀਂ ਪਸੰਦ ਆਈ ਹੋਵੇ ਤੁਹਾਨੂੰ ਵੀਡੀਓ ਹੈ ਨਾ। ਤੇ ਆਪਾਂ ਐਵੇਂ ਦੀਆਂ ਵੀਡੀਓ ਸੋਹਣੀਆਂ ਸੋਹਣੀਆਂ ਪਾਉਂਦੇ ਰਵਾਂਗੇ। ਹੋਰ ਵੀਡੀਓ ਆਪਾਂ ਦੇ ਨਾਲ ਮਿਲਦੇ ਹਾਂ ਜੀ ਆਪਾਂ ਹੋਰ ਵੀਡੀਓ ਦੇ ਨਾਲ।